ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ sandhu badarpuria dairy farm ਦੇ ਵਿੱਚ। ਵਿਜ਼ਿਟ ਆਪਣੀ ਜਗਰਾਉਂ ਮੰਡੀ, ਚੰਗੀ ਖੂਬਸੂਰਤ ਮੰਡੀ ਆ, ਮਸ਼ਹੂਰ ਮੰਡੀ ਆ ਪੰਜਾਬ ਦੀ ਤੇ ਚੰਗੀ ਸੋਹਣੀ ਆ, ਚੰਗੇ ਦੁਧਾਰੂ ਪਸ਼ੂ ਆਉਂਦੇ ਆ।
ਕਹਿੰਦਾ ਮੈਨੂੰ ਨਹੀਂ ਪਤਾ ਕਹਿੰਦਾ।
ਆਸ ਕਰਦੇ ਜੋ ਸਾਡੇ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ ਚ ਹੋਵੋਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਬਟਨ ਨੂੰ ਆਲ ਤੇ ਸੈੱਟ ਕਰ ਲਓ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜੇ। ਆਓ ਤੁਹਾਡੇ ਤਾਈਂ ਜਾਣਕਾਰੀ ਲੈ ਕੇ ਦਈਏ। ਕਿਤੇ ਵੀ ਪਸ਼ੂ ਖਰੀਦਣਾ ਹੈ, ਖਰੀਦਦਾਰੀ ਕਰਨੀ ਆ, ਆਪਣੀ ਨਰਖ ਪਰਖ ਕਰਕੇ, ਚੋ ਕੇ, ਤਿੱਪ ਕੇ, ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਪੈਸੇ ਲਾਉਣੇ ਆ। ਆਓ ਪੁੱਛੀਏ ਦੁੱਧ ਬਾਅਦ ਕੀ ਆ। ਬਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਜੀ?
ਹਾਂਜੀ।
ਕੀ ਨਾਮ ਹੈ?
ਮੇਵਾ ਰਾਮ।
ਹਾਂਜੀ, ਮੇਵਾ ਰਾਮ।
ਮੇਵਾ ਰਾਮ।
ਕਿਹੜਾ ਪਿੰਡ?
ਬਿਆਸ।
ਬਿਆਸ। ਤੇ ਮੋਬਾਈਲ ਨੰਬਰ ਕਿੰਨਾ ਹੈ?
ਨੜਿਨਵੇਂ ਇੱਕ ਸੌ ਇਕਵੰਜਾ ਵੀਹ ਵੀਹ ਚਾਰ।
ਹਾਂਜੀ ਹਾਂਜੀ ਠੀਕ ਆ। ਇਹ ਕਿੰਨਵਾਂ ਸੂਆ ਝੋਟੀ ਲੈਣ ਦੀ ਜਿਹੜੀ ਸੂਈ?
ਦੂਜਾ ਸੂਆ ਜੀ।
ਕਿੱਦਣ ਦੀ ਸੂਈ ਆ?
ਅੱਜ ਤੀਜਾ ਦਿਨ ਆ।
ਤੀਜਾ ਦਿਨ। ਕਿੰਨਾ ਬੋਲਾ ਹੋਊਗਾ?
ਬੋਲਾ ਪੰਦਰਾਂ ਕਿਲੋ ਹੋ ਜਾਊ।
ਖੋਲ ਕੇ ਵਿਖਾਇਓ ਮਾੜੀ ਜੀ। ਲਓ ਜੀ, ਪੰਦਰਾਂ ਕਿਲੋ ਬੋਲਾ ਬਾਊ ਜੀ ਦੱਸਦੇ ਨੇ। ਚੰਗੀ ਸੋਹਣੀ ਆ, ਚੰਗੇ ਸੋਹਣੇ ਮਿਲਕ ਰਿਕਾਰਡ ਦੀ ਆ, ਚੱਲ ਰਹੀ ਆ। ਥੋੜਾ ਬਹੁਤਾ ਮੰਡੀ ਦੇ ਵਿੱਚ ਮਤਲਬ ਕਿ ਹੁੰਦੇ ਆ ਭੈਣ ਭਰਾ ਜੁੜੇ, ਰੌਲਾ ਗੋਲਾ ਚੱਲਦਾ ਰਹਿੰਦਾ, ਕਈ ਵਾਰ ਨਹੀਂ ਆਵਾਜ਼ ਸਮਝ ਲੱਗਦੀ, ਫੇਰ ਵੀ ਬੜੀ ਕੋਸ਼ਿਸ਼ ਕਰੀਦੀ ਤੁਹਾਨੂੰ ਹਰ ਗੱਲ ਸਾਡੀ ਕੱਲੀ ਕੱਲੀ ਜੋ ਸਮਝ ਲੱਗੇ। ਦੇਖੋ ਫੁੱਟ ਫੁੱਟ ਬਾਹਰ ਨੂੰ ਆਈ ਆ, ਇਹ ਚੰਗੀ ਵੱਡੀ ਆ ਪਿੱਠ ਪੁੱਠ ਦੀ। ਲਓ ਜੀ, ਲਾਇਓ। ਲਓ ਜੀ, ਕਰ ਸਕਦੇ ਚੈੱਕ। ਬੱਚੇ ਦਾ ਕਰਦੀ ਆ, ਬੱਚੇ ਵੱਲੋਂ ਜਾਂਦੀ ਆ। ਠੀਕ ਹੈ ਜੀ। ਲਓ ਜੀ, ਪੇਟ ਪੂੜਾ ਬਹੁਤ ਸੋਹਣਾ ਲੱਗਾ, ਥਣ ਕੱਲਾ ਕੱਲਾ। ਬਾਊ ਜੀ, ਬਾਊ ਜੀ ਕਿੰਨੀ ਕੀਮਤ ਕਰਦੇ ਜੀ? ਕਿੰਨੀ ਕੀਮਤ ਕਰਦੇ ਜੀ?
ਡੇਢ ਮੰਗਦੇ ਆ ਜੀ।
ਲਾਸਟ ਜਮਾ ਇੱਕੋ ਗੱਲ ਹੀ, ਕੋਈ ਹੋਰ ਹੋ ਸਕਦਾ ਹੈ?
ਚਾਲੀ ਦੀ ਦਵਾਂਗੇ। ਬਾਏ ਹਜ਼ਾਰ ਖੰਡ ਦੇ ਰੜ ਕੇ ਜ਼ਿਆਦਾ ਨਹੀਂ।
ਲਓ ਜੀ ਮਿੱਤਰੋ, ਬਹੁਤ ਸੋਹਣੀ ਆ ਝੋਟੀ, ਚੰਗੀ ਦੁਧਾਰੂ ਪਸ਼ੂ ਇੱਥੇ ਮੰਡੀ ਚ ਆਉਂਦੇ ਨੇ। ਇੱਕ ਲੱਖ ਚਾਲੀ ਹਜ਼ਾਰ ਰੁਪਈਆ, ਪੈਂਤੀ ਦੀ ਦੇ ਦੇਣਗੇ, ਹੋਰ ਕੋਈ ਛੋਟ ਛੱਪਾ ਕਰਕੇ ਤੇ ਆਪਣੀ ਖਰੀਦਦਾਰੀ ਕਰ ਲਿਓ। ਨੰਬਰ ਕਨੈਕਟ ਨੰਬਰ ਉੱਪਰ ਬਾਈ ਦਾ ਦਿੱਤਾ ਹੋਊਗਾ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।